ਹਰ ਹਰ ਮਹਾਦੇਵ। ਦੋਸਤੋ, ਪਹਿਲਾਂ ਤਾਂ ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ ਕਿ ਹੁਣ ਸਾਉਣ ਦਾ ਮਹੀਨਾ, ਜਾਣੇ ਕਿ ਮਹਾਦੇਵ ਦਾ ਮਹੀਨਾ, ਤੇ ਲੋਕ ਤਿਆਰੀਆਂ ਖਿੱਚ ਕੇ ਕਾਵੜ ਲੈਣ ਦੇ ਲਈ ਜਾ ਰਹੇ ਨੇ ਤੇ ਉਹਨਾਂ ਦੇ ਲਈ ਸਹੂਲਤਾਂ ਨੇ ਜਿਹੜੀਆਂ ਉਹ ਵੱਖੋ ਵੱਖਰੀਆਂ ਸੜਕਾਂ ਦੇ ਉੱਪਰ ਤਿਆਰ ਕੀਤੀਆਂ ਜਾ ਰਹੀਆਂ, ਲੋਕਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਹਰ ਹਰ ਮਹਾਦੇਵ ਲਿਖ ਕੇ ਨਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇਹ ਨਾਲ ਨਾਲ ਵੀਡੀਓ ਚੱਲ ਰਹੀ ਹੈ ਕਿ ਜਿਹੜੇ ਦੇ ਵਿੱਚ ਮਹਾਦੇਵ ਦੀ ਜਿਹੜੀ ਮੂਰਤੀ ਨੂੰ ਨਾਲ ਲੈ ਕੇ ਕਹਿੰਦੇ ਕਾਵੜ ਲੈਣ ਜਾ ਰਹੇ ਨੇ ਨੌਜਵਾਨ, ਤੇ ਦੂਸਰੇ ਪਾਸੇ ਜਿਹੜੀ ਹੈਰਾਨ ਕਰ ਦੇਣ ਵਾਲੀ ਤਸਵੀਰ ਹੈ, ਇੱਕ ਪੁਲਿਸ ਮੁਲਾਜ਼ਮ, ਇੱਕ ਡਿਪਟੀ ਜਿਹੜੀ ਹੈ ਉਹ ਜਿੰਨੇ ਵੀ ਕਾਵੜ ਲੈਣ ਜਾ ਰਹੇ ਨੇ ਤਾਂ ਉਹਨਾਂ ਨੂੰ ਖਾਣ ਪੀਣ ਦੀਆਂ ਸਹੂਲਤਾਂ ਵਾਲੀਆਂ ਚੀਜ਼ਾਂ ਜਿਹੜੀਆਂ ਦਿੰਦੇ ਹੋਏ ਨਜ਼ਰ ਆ ਰਹੇ ਆ। ਤਾਂ ਦੋਸਤੋ, ਹਰ ਹਰ ਮਹਾਦੇਵ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ। ਜਿੰਨੇ ਵੀ ਮਹਾਦੇਵ ਦੇ ਭਗਤ ਇਸ ਵਾਰ ਕਾਵੜ ਲੈ ਕੇ ਜਾ ਰਹੇ ਆ, ਉਹ ਵੀ ਕਮੈਂਟਾਂ ਦੇ ਵਿੱਚ ਆਪਣਾ ਨਾਮ ਜਾਂ ਸ਼ੇਅਰ ਕਰ ਦਿਓ ਆਪਣੀ ਰਾਏ। ਤਾਂ ਦੋਸਤੋ, ਅੱਜ ਤੋਂ ਸਾਵਣ ਜਿਹੜਾ ਕਹਿੰਦੇ ਵੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ, ਮਹਾਦੇਵ ਦਾ ਮਹੀਨਾ ਸ਼ੁਰੂ ਹੋ ਗਿਆ, ਤੇ ਜਿੰਨੇ ਵੀ ਕਾਵੜੀਏ ਨੇ ਉਹ ਕਾਵੜ ਲੈਣ ਦੇ ਲਈ ਨਿਕਲ ਚੁੱਕੇ ਨੇ ਆਪਣੇ ਘਰਾਂ ਤੋਂ, ਤੇ ਸੇਵਾ ਕਰਨ ਵਾਲੇ ਸੜਕਾਂ ਤੇ ਖੜੇ ਨੇ, ਤੇ ਜਿੰਨੇ ਵੀ ਰਸਤੇ ਦੇ ਵਿੱਚ ਪੜਾਅ ਬਣਦੇ ਨੇ ਉੱਥੇ ਸੇਵਾਦਾਰ ਸੇਵਾ ਕਰ ਰਹੇ ਨੇ, ਕਿਉਂਕਿ ਮਹਾਦੇਵ ਦੇ ਭਗਤ ਨੇ ਤੇ ਉਹਨਾਂ ਦੇ ਭਗਤਾਂ ਨੂੰ ਕੋਈ ਦਿੱਕਤ ਨਾ ਆਵੇ, ਅਜਿਹੇ ਵੀ ਭਗਤ ਬੈਠੇ ਨੇ ਉਹਨਾਂ ਦੀ ਸੇਵਾ ਕਰਨ ਦੇ ਲਈ। ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਹਰ ਹਰ ਮਹਾਦੇਵ ਲਿਖਣਾ ਹੈ। ਤੇ ਹੁਣ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ, ਕੌਣ-ਕੌਣ ਕਾਵੜ ਲੈ ਕੇ ਜਾ ਰਿਹਾ ਹੈ ਉਹ ਵੀ ਜ਼ਰੂਰ ਆਪਣੇ ਨਾਮ ਜਿਹੜੇ ਆ ਮੈਂਸ਼ਨ ਕਰ ਦਿਓ ਕਮੈਂਟਾਂ ਦੇ ਵਿੱਚ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਮਹਾਦੇਵ ਲਿਖਣਾ ਹੈ, ਹਰ ਹਰ ਮਹਾਦੇਵ ਲਿਖ ਕੇ। ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।